ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਤਿੰਨ ਜੂਨ ਨੂੰ ਆਈਪੀਐਲ ਦਾ ਫਾਈਨਲ ਮੁਕਾਬਲਾ ਆਰਸੀਬੀ ਤੇ ਪੰਜਾਬ ਕਿੰਗਜ਼ ਇਲੈਵਨ ਵਿਚਾਲੇ ਖੇਡਿਆ ਗਿਆ ਸੀ। ਤਾਂ ਆਰਸੀਬੀ ਨੇ ਛੇ ਦੌੜਾਂ ਦੇ ਨਾਲ ਪੰਜਾਬ ਨੂੰ ਹਰਾਇਆ ਸੀ ਤੇ ਆਈਪੀਐਲ ਦੀ ਟਰੋਫੀ ਹੈ ਜਿਹੜੀ ਆਪਣੇ ਨਾਮ ਕੀਤੀ ਸੀ, ਜਿੱਤ ਦਾ ਖਿਤਾਬ ਆਪਣੇ ਨਾਮ ਕੀਤਾ ਸੀ ਤੇ ਇਹੀ ਜਿੱਤ ਦੀ ਖੁਸ਼ੀ ਮਨਾਉਣੀ ਸੀ। ਇਹ ਜੋ ਖੁਸ਼ੀ ਹੈ ਉਹ ਮਾਤਮ ਦੇ ਵਿੱਚ ਬਦਲ ਗਈ ਹੈ। ਦਰਅਸਲ ਜਦੋਂ ਵਿਕਟਰੀ ਪਰੇਡ ਹੋਣੀ ਸੀ, ਇਸ ਹਾਦਸੇ ਦੇ ਵਿੱਚ ਭਗਦੜ ਮਚ ਜਾਂਦੀ ਹੈ ਤੇ ਗਿਆਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਇਸ ਦੇ ਨਾਲ ਹੀ ਤੇਤੀ ਲੋਕ ਨੇ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਫਿਲਹਾਲ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਦਰਦਨਾਕ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਤਸਵੀਰਾਂ ਦੇ ਵਿੱਚ ਦੇਖੋ ਕਿ ਜਿਹੜਾ ਸ਼ਖਸ ਜ਼ਮੀਨ ਤੇ ਡਿੱਗ ਜਾਂਦਾ ਹੈ ਉਹ ਬਸ ਡਿੱਗਿਆ ਹੀ ਰਹਿ ਜਾਂਦਾ। ਹਾਲਾਂਕਿ ਭੀੜ ਹੈ ਜਿਹੜੀ ਇਸ ਹੱਦ ਤੱਕ ਹੋ ਗਈ ਸੀ, ਤਿੰਨ ਲੱਖ ਤੋਂ ਵੱਧ ਲੋਕ ਨੇ ਜਿਹੜੇ ਉੱਥੇ ਪਲੇਅਰਸ ਨੂੰ ਦੇਖਣ ਲਈ ਪਹੁੰਚੇ ਸੀ, ਉਹਨਾਂ ਦੇ ਫੈਨਸ, ਉਹਨਾਂ ਦੇ ਚਾਹਣ ਵਾਲੇ ਆਪਣੇ ਖਿਡਾਰੀਆਂ ਨੂੰ ਦੇਖਣ ਲਈ ਪਹੁੰਚੇ ਸੀ। ਪਰ ਇਸ ਗੱਲ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ, ਨਾ ਪ੍ਰਸ਼ਾਸਨ ਨੂੰ, ਨਾ ਸਰਕਾਰਾਂ ਨੂੰ, ਨਾ ਹੀ ਪੁਲਿਸ ਨੂੰ ਕਿ ਇੰਨੀ ਜ਼ਿਆਦਾ ਭੀੜ ਹੋ ਜਾਏਗੀ ਤੇ ਭਗਦੜ ਮਚ ਜਾਏਗੀ। ਤਾਂ ਬਿਲਕੁਲ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਤੁਸੀਂ ਇਕੱਠ ਜ਼ਰੂਰ ਦੇਖ ਸਕਦੇ ਹੋ। ਤਾਂ ਚਸ਼ਮਦੀਦਾਂ ਦੇ ਅਨੁਸਾਰ ਜੋ ਡਿੱਗ ਪਏ ਉਹ ਉੱਠ ਨਹੀਂ ਸਕੇ। ਭੀੜ ਕਾਰਨ ਐਂਬੂਲੈਂਸ ਵੀ ਦੇਰ ਨਾਲ ਪਹੁੰਚੀ ਹੈ। ਲੋਕ ਸੜਕ ਤੇ ਜ਼ਖਮੀਆਂ ਨੂੰ ਸੀਪੀਆਰ ਦਿੰਦੇ ਰਹੇ। ਏਬੀਐਮ ਮੈਡੀਕਲ ਕਾਲਜ ਤੇ ਇੱਕ ਡਾਕਟਰ ਨੇ ਕਿਹਾ ਕਿ ਮ੍ਰਿਤਕਾਂ ਵਿੱਚੋਂ ਜ਼ਿਆਦਾਤਰ ਨੌਜਵਾਨ ਨੇ। ਇਸ ਵਿੱਚ ਪੰਜ ਔਰਤਾਂ ਤੇ ਛੇ ਪੁਰਸ਼ ਨੇ। ਸਾਰਿਆਂ ਦੀ ਉਮਰ ਤੇਰਾਂ ਤੋਂ ਤੇਤੀ ਸਾਲ ਦੇ ਵਿਚਕਾਰ ਹੈ। ਉਹਨਾਂ ਦੀ ਮੌਤ ਸਿਰ, ਰੀੜ੍ਹ ਦੀ ਹੱਡੀ ਤੇ ਪੇਟ ਦੇ ਵਿੱਚ ਗੰਭੀਰ ਸੱਟਾਂ ਦੇ ਕਾਰਨ ਹੋਈ ਹੈ। ਤਾਂ ਘਟਨਾ ਤੋਂ ਬਾਅਦ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਦੇ ਹੋਏ ਸੀਐਮ ਸਿੱਧਰਮਈਆ ਨੇ ਕਿਹਾ, ਮੈਂ ਤੁਸੀਂ ਇਸ ਘਟਨਾ ਦਾ ਬਚਾਅ ਨਹੀਂ ਕਰ ਰਿਹਾ, ਪਰ ਦੇਸ਼ ਦੇ ਵਿੱਚ ਪਹਿਲਾਂ ਵੀ ਕਈ ਵੱਡੇ ਹਾਦਸੇ ਹੋਏ ਨੇ, ਜਿਵੇਂ ਕਿ ਕੁੰਭ ਦੇ ਮੇਲੇ ਵਿੱਚ ਪੰਜਾਹ ਸੱਠ ਲੋਕਾਂ ਦੀ ਮੌਤ ਹੋਈ ਸੀ। ਹਾਲਾਂਕਿ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਜ਼ਿੰਮੇਵਾਰੀ ਤੋਂ ਬਚੀਏ। ਇਸ ਦੇ ਨਾਲ ਹੀ ਭਾਜਪਾ ਨੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਮਹਾਕੁੰਭ ਦਾ ਜ਼ਿਕਰ ਕੀਤਾ, ਮਹਾਕੁੰਭ ਦਾ ਹਵਾਲਾ ਦਿੰਦੇ ਹੋਏ ਇਸ ਮੁੱਦੇ ਤੋਂ, ਇਸ ਮਾਮਲੇ ਤੋਂ ਉਹਨਾਂ ਨੇ ਪਿੱਛੇ ਹਟਣ ਦੀ ਕੋਸ਼ਿਸ਼ ਵੀ ਕੀਤੀ ਹੈ। ਤਾਂ ਸਟੇਡੀਅਮ ਦੇ ਵਿੱਚ ਮੁਫਤ ਪਾਸ ਐਂਟਰੀ ਸੀ। ਦੱਸ ਦਈਏ ਕਿ ਪਾਸ ਆਰਸੀਬੀ ਦੀ Website ਤੋਂ ਲਏ ਜਾਣੇ ਸੀ। ਬੁੱਧਵਾਰ ਨੂੰ ਇਸ ਐਲਾਨ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕ Website ਤੇ ਆਉਣ ਲੱਗ ਪਏ। ਸਾਈਟ ਕ੍ਰੈਸ਼ ਹੋ ਗਈ। ਪਾਸ ਰੱਖਣ ਵਾਲਿਆਂ ਦੇ ਨਾਲ ਨਾਲ ਬਿਨਾਂ ਪਾਸ ਵਾਲੇ ਲੋਕ ਵੀ ਸਟੇਡੀਅਮ ਦੇ ਵਿੱਚ ਪਹੁੰਚ ਗਏ। ਇਸ ਕਾਰਨ ਭੀੜ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਿਆ। ਤਾਂ ਸ਼ੁਰੂਆਤੀ ਜਾਂਚ ਅਨੁਸਾਰ ਭੀੜ ਨੇ ਸਟੇਡੀਅਮ ਦੇ ਵਿੱਚ ਦਾਖਲ ਹੋਣ ਲਈ ਗੇਟ ਨੰਬਰ ਬਾਰਾਂ, ਤੇਰਾਂ, ਦਸ ਤੋੜਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਲਾਠੀ ਚਾਰਜ ਕੀਤਾ, ਨਾਲੇ ਤੇ ਰੱਖਿਆ ਸਲੈਬ ਢਹਿ ਗਿਆ। ਹਾਲਾਂਕਿ ਬਾਰਿਸ਼ ਦੌਰਾਨ ਭਗਦੜ ਮਚੀ ਹੈ। ਤਾਂ ਦੱਸ ਦਈਏ ਕਿ ਦੁਪਹਿਰ ਸਾਢੇ ਤਿੰਨ ਵਜੇ ਦੇ ਕਰੀਬ ਜਦੋਂ ਭੀੜ ਹੋਰ ਵਧੀ, ਸਾਰੇ ਗੇਟ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਕਰ ਦਿੱਤੇ ਗਏ ਸੀ। ਇਸ ਕਾਰਨ ਪਾਸ ਵਾਲੇ ਵੀ ਅੰਦਰ ਨਹੀਂ ਜਾ ਸਕੇ। ਹੰਗਾਮਾ ਸ਼ੁਰੂ ਹੋ ਗਿਆ। ਗੇਟ ਨੰਬਰ ਦਸ ਤੇ ਸਥਿਤੀ ਹੈ ਜਿਹੜੀ ਕਾਫੀ ਜ਼ਿਆਦਾ ਵਿਗੜ ਗਈ ਸੀ। ਪੁਲਿਸ ਨੇ ਔਰਤਾਂ ਤੇ ਬੱਚਿਆਂ ਨੂੰ ਪਿੱਛੇ ਧੱਕ ਦਿੱਤਾ। ਕੁਝ ਔਰਤਾਂ ਤਾਂ ਬੇਹੋਸ਼ ਵੀ ਹੋ ਗਈਆਂ। ਸਰਕਾਰ ਨੇ ਕਿਹਾ ਪੰਜ ਹਜ਼ਾਰ ਸੁਰੱਖਿਆ ਕਰਮਚਾਰੀ ਸੀ, ਪਰ ਭੀੜ ਬਹੁਤ ਜ਼ਿਆਦਾ ਸੀ, ਇਸ ਲਈ ਜਿੱਤ ਪਰੇਡ ਨਹੀਂ ਹੋ ਸਕੀ। ਸੂਤਰਾਂ ਅਨੁਸਾਰ ਇਹਨਾਂ ਵਿੱਚੋਂ ਜ਼ਿਆਦਾਤਰ ਪੁਲਿਸ ਵਾਲੇ ਛੱਤੀ ਘੰਟੇ ਡਿਊਟੀ ਤੇ ਸੀ।